ਸੀ ਕਦੇ ਇਕੱਠੀ ਹੋ ਕੇ ਕਿ ਤੀਲਾ ਤੀਲਾ ਜੋੜ ਕੇ ਜਿਹੜਾ ਝਾੜੂ ਬਣਿਆ ਸੀ, ਉਦੋਂ ਉਹਦੀ ਵੈਲਿਊ ਸੀ, ਸੰਭਾਲ ਕੇ ਰੱਖਿਆ ਜਾਂਦਾ ਸੀ। ਪਰ ਜਦੋਂ ਉਹ ਤੀਲਾ ਤੀਲਾ ਹੋ ਗਿਆ ਤੇ ਕੀ ਹੋ ਗਿਆ? ਉਹ ਇੱਕ ਕਚਰਾ ਬਣ ਗਿਆ। ਜਿਹੜਾ ਸਫਾਈ ਕਰਦਾ ਸੀ ਖੁਦ ਕਚਰਾ ਬਣ ਗਿਆ। ਉਸੇ ਤਰ੍ਹਾਂ ਹੀ ਇਕੱਤਰਤਾ, ਬਹੁਤਾਤ, ਗਿਣਤੀ, ਕਿ ਅਨੇਕਾਂ ਤੀਲੀਆਂ ਇਕੱਠੀਆਂ ਹੋਈਆਂ ਝਾੜੂ ਬਣੇ ਆ, ਵੈਲਿਊ ਸੀ। ਅੱਜ ਉਹਨਾਂ ਧਰਮਾਂ ਵੱਲ ਨਿਗਾਹ ਮਾਰੀ ਜਾਵੇ, ਹੁਣ ਮੁਸਲਮਾਨ ਹੈ, ਮੁਸਲਮਾਨਾਂ ਤੋਂ ਵੱਧ ਕ੍ਰਿਸਚਨ ਹੈ। ਕ੍ਰਿਸਚਨਾਂ ਦਾ ਆਪ ਸਭ ਨੂੰ ਪਤਾ ਹੈ ਕ੍ਰਿਸਮਸ। ਸਿੱਖਿਆ ਲੈਣ ਵਾਸਤੇ ਇਹ ਨਾਮ ਤੁਹਾਡੇ ਵਾਸਤੇ ਸਾਹਮਣੇ ਆਪ ਜੀ ਨੂੰ ਸੁਣਾਇਆ ਜਾ ਰਿਹਾ ਹੈ। ਕ੍ਰਿਸਮਸ ਹੋਵੇ, ਈਦ ਹੋਵੇ, ਚਾਹੇ ਕ੍ਰਿਸਚਨ ਸਾਹਿਬ ਵੀਰ ਹੋਣ, ਚਾਹੇ ਮੁਸਲਮਾਨ ਭਰਾ ਹੋਣ, ਈਦ ਦੇ ਦਿਨ, ਈਦ ਵਾਲੇ ਦਿਨ ਕੋਈ ਵੀ ਐਸਾ ਕੰਮ ਨਹੀਂ ਕਰਦੇ ਕਿ ਇਹਨਾਂ ਨੂੰ ਭਾਵ ਈਦ ਹੋਵੇ, ਕ੍ਰਿਸਮਸ ਹੋਵੇ। ਉਹ ਦੇਸਾਂ ਵਿਦੇਸਾਂ ਦੇਖੋ ਵੀ ਜਿੱਥੇ ਕੰਟਰੀ ਇਹਨਾਂ ਦੀ ਜ਼ਿਆਦਾ ਹੈ, 10-15 ਦਿਨ ਪਹਿਲਾਂ ਛੁੱਟੀਆਂ ਕਰ ਦਿੰਦੇ ਆ ਉਹ ਤਿਆਰੀ ਵਾਸਤੇ, ਤੇ ਕੰਮ ਕਾਰ ਛੱਡ ਕੇ ਕੇਵਲ ਤੋਂ ਕੇਵਲ ਇੱਕੋ ਇੱਕ ਜਨੂੰਨ ਰਹਿੰਦਾ ਹੈ ਕਿ ਅਸੀਂ ਜੋ ਸਾਲ ਬਾਅਦ ਦਿਨ ਆਉਂਦਾ ਇਸ ਨੂੰ ਸ਼ਰਧਾ, ਭਾਵਨਾ ਔਰ ਜਨੂੰਨ ਨਾਲ ਮਨਾਈਏ। ਹੁਣ ਤੁਹਾਨੂੰ ਪਤਾ ਵੀ ਯੂਰਪ ਦੇ ਵਿੱਚ ਹੁਣ ਹਰ ਘਰ ਵਿੱਚੋਂ ਕੋਈ ਨਾ ਕੋਈ ਵਿਦੇਸ਼ ਗਿਆ ਤੇ ਜਾਂ ਕੋਈ ਆਪ ਖੁਦ ਗਿਆ, ਗੇੜਾ ਕੱਢ ਕੇ ਆਇਆ, ਗੇੜੀ ਮਾਰ ਕੇ ਆਇਆ, ਕਿ ਵੀ ਜਿੱਥੇ ਵੀ ਕ੍ਰਿਸਚਨ ਹੁੰਦੇ ਆ ਉਹ ਆਪਣੇ ਸਾਰੇ ਹੀ ਕੰਮ ਕਾਰ ਛੱਡ ਦਿੰਦੇ ਆ। ਈਦ ਹੋਵੇ, ਮੁਸਲਮਾਨ ਦਾ, ਤੁਸੀਂ ਆਮ ਦੇਖੋ ਕਿ ਆਮ ਦਿਨਾਂ ਦੇ ਵਿੱਚ ਕੰਮ ਕਾਰ ਤਾਂ ਜੋ ਕਰਦੇ ਹੀ ਕਰਦੇ ਆ, ਇਸ ਤੋਂ ਇਲਾਵਾ ਵੀ ਕਿ ਜੋ ਦਹਿਸ਼ਤ ਦਾ ਮਾਹੌਲ ਹੁੰਦਾ ਹੈ ਨਾ, ਈਵਨ ਅੰਡਰਵਰਲਡ ਦਾ ਵੀ ਇੱਕ ਅਸੂਲ ਹੁੰਦਾ ਸੀ। ਅੰਡਰਵਰਲਡ ਭਾਵ ਜੋ ਦੁਨੀਆ ਦੇ ਵਿੱਚ ਨਸ਼ੇ ਦਾ ਵਪਾਰ ਕਰਦੇ ਆ, ਹਥਿਆਰਾਂ ਦਾ ਵਪਾਰ ਕਰਦੇ ਆ, ਇਲੀਗਲ ਕੰਮ ਕਰਦੇ ਆ, ਕਿ ਉਹਨਾਂ ਦੇ ਵਿੱਚ ਵੀ ਐਸੀ ਸ਼ਰਧਾ ਹੁੰਦੀ ਸੀ, ਮਾੜੇ ਬੰਦੇ ਕੰਮ ਕਰਨ ਵਾਲੇ ਵੀ ਉਹਨਾਂ ਦੀ ਸ਼ਰਧਾ ਸੀ ਈਦ ਵਾਲੇ ਦਿਨ ਐਸਾ ਕੁਝ ਨਹੀਂ ਕਰਦੇ ਸੀ, ਸਾਰੇ ਕੰਮ ਠੱਪ ਕਰ ਦਿੰਦੇ ਆ ਉਹ। ਕਿ ਜੋ ਘਰੋਂ ਬਾਹਰ ਨਿਕਲੋਗੇ ਫਿਰ ਪਤਾ ਲੱਗਦਾ ਬਈ ਘਰ ਬੈਠਿਆਂ ਗਿਆਨ ਨਹੀਂ ਮਿਲਦਾ, ਕਿਤਾਬਾਂ 'ਚ ਗਿਆਨ ਨਹੀਂ ਹੁੰਦਾ ਪੂਰਾ, ਤੁਰਨਾ ਫਿਰਨਾ ਪੈਂਦਾ, ਸਮਝਣਾ ਪੈਂਦਾ ਕਿੱਥੇ ਕੀ ਹੋਇਆ, ਕਿਵੇਂ ਹੋਇਆ।